ਮਾਨ ਸਤਕਾਰ ਕੀਤਾ ਮੇਰੀ ਇੰਟਰਵਿਊ ਸੁਣ ਕੇ ਕਹਿੰਦੇ ਆ ਗਿਆ ਤਾਂ ਨਾ ਪੈਨਸ਼ਨ ਦੀ ਗੱਲ ਕਰਕੇ ਕਹਿੰਦੇ ਉਹ ਪਤਾ ਨਹੀਂ ਮੈਂ ਤਾਂ ਮੂੰਹੋਂ ਨਿਕਲ ਗਿਆ ਸਾਰਾ ਖੁਸ਼ੀ ਉਹ ਸਚਾਈ ਜੀ ਆ ਗਈ ਮੈਂ ਗਈ ਸੀਗੀ ਇਥੇ ਕਰਕੇ ਉਹ ਮੈਂ ਥੱਕ ਗਈ ਉਹ ਤਾਂ ਗਰਮੀ ਬਹੁਤ ਕਹਿੰਦੇ ਕਾਗਜ਼ ਭਰ ਦੋ ਮੈਂ ਭਰ ਤੇ ਹੈ ਤੇ ਉਸ ਵੇਲੇ ਤੱਕ ਕੁਝ ਨਹੀਂ ਪਤਾ ਮੇਰੇ ਪੰਜਾਹ ਰੁਪਏ ਵੀ ਖਰਾਬ ਹੋ ਗਏ ਤੇ ਮੈਂ ਮੇਰੇ ਸਰੂਤਿਆਂ ਨੂੰ ਬਹੁਤ ਦੁੱਖ ਲੱਗਿਆ ਵੀ ਮੈਂ ਪੈਸੇ ਵਾਸਤੇ ਗਈ ਸੀ ਮੈਂ ਮਾਫੀ ਮੰਗਦੀ ਆ ਤੁਹਾਡੇ ਤੋਂ ਮੈਂ ਅੱਗੇ ਤੋਂ ਤੁਹਾਡੀ ਤੁਹਾਡੀ ਇੱਜ਼ਤ ਰੱਖੂਗੀ ਮੈਂ ਤੁਸੀਂ ਮੇਰੇ ਗਾਣਿਆਂ ਨੂੰ ਬਹੁਤ ਪਸੰਦ ਕੀਤਾ ਔਰ ਜਿਹੜਾ ਵੀ ਆ ਜਿੱਦਾਂ ਵੀ ਅਸੀਂ ਗਾਉਂਦੇ ਰਹੇ ਆ ਤੇ ਤੁਸੀਂ ਬਹੁਤ ਪਸੰਦ ਕੀਤਾ ਮੈਂ ਨਾ ਵਾਹਿਗੁਰੂ ਦਾ ਧੰਨਵਾਦ ਕਰਦੀ ਆ सत्कार योग मेहमान सारिया परिवार थ्रू सो बहुत बहुत शुक्रिया सब शुभकामना और पार्टी आधाइया हो तो हरमंद हरमिंदर सिंह जी दे पोते दो ते पोती एक हाल है ਕੋਈ ਨਹੀਂ ਬਸ ਬਹੁਤ ਹੈ ਤੇ ਉਹਨਾਂ ਦੀ ਲੋਹੜੀ ਮਨਾ ਰਹੇ ਐਡਵਾਂਸਡ ਔਰ ਮੇਰਾ ਬੋਨਾ ਨੇ ਮਾਨ ਸਤਕਾਰ ਕੀਤਾ ਮੇਰੀ ਇੰਟਰਵਿਊ ਸੁਣ ਕੇ ਕਹਿੰਦੇ ਆ ਕਿ ਤਾ ਨਾ ਪੈਨਸ਼ਨ ਦੀ ਗੱਲ ਕਰਕੇ ਦੇ ਉਹ ਪਤਾ ਨਹੀਂ ਮੈਂ ਤਾਂ ਮੂੰਹੋਂ ਨਿਕਲ ਗਿਆ ਸਾ ਖੁਸ਼ ਔਰ ਸਚਾਈ ਜੀ ਆ ਗਈ ਮੈਂ ਗਈ ਸੀਗੀ ਐਸੇ ਕਰਕੇ ਉਹ ਮੈਂ ਥੱਕ ਗਈ ਉਹ ਤਾਂ ਗਰਮੀ ਬਹੁਤ ਕਹਿੰਦੇ ਸਾਗ ਜ ਘਰ ਦੋ ਮੈਂ ਭਰਤੇ ਹਾਂ ਤੇ ਉਸ ਵਾਰ ਹਲੇ ਤੱਕ ਕੁਝ ਨਹੀਂ ਪਤਾ ਮੇਰੇ ਪੰਜਾਹ ਰੁਪਏ ਇਹ ਨਿਕਲ ਆਉਗੇ ਤੇ ਇਸ ਕਰਕੇ ਮੇਰੇ ਸਰੋਤਿਆਂ ਨੂੰ ਬਹੁਤ ਦੁੱਖ ਲੱਗਿਆ ਵੀ ਮੈਂ ਪੈਸੇ ਵਾਸਤੇ ਗਈ ਸੀ ਮੈਂ ਮਾਫੀ ਮੰਗਦੀ ਆ ਤੁਹਾਡੇ ਤੋਂ ਮੈਂ ਅੱਗੇ ਤੋਂ ਤੁਹਾਡੀ ਤੁਹਾਡੀ ਇੱਜ਼ਤ ਰੱਖੂਗੀ ਮੈਂ ਤੁਸੀਂ ਮੇਰੇ ਗਾਣਿਆਂ ਨੂੰ ਬਹੁਤ ਪਸੰਦ ਕੀਤਾ ਔਰ ਜਿਹੜਾ ਵੀ ਆ ਜਿੱਦਾਂ ਵੀ ਅਸੀਂ ਗਾਦੇ ਰਹੇ ਆ ਤੇ ਤੁਸੀਂ ਬਹੁਤ ਮਤਾਨ ਕੀਤਾ ਮੈਂ ਨਾ ਵਾਹਿਗੁਰੂ ਦਾ ਧੰਨਵਾਦ ਕਰਦੀ ਆ ਕਿ ਤੁਹਾਡੇ ਤੇ ਮਿਹਰ ਹੋਈ ਔਰ ਤੁਸੀਂ ਮੈਨੂੰ ਹੁਣ ਯਾਦ ਕੀਤਾ ਇਸ ਖੁਸ਼ੀ ਦੇ ਮੌਕੇ ਤੇ ਮੈਂ ਵੀ ਅਰਦਾਸ ਕਰਦੀ ਸਦਾ ਤੁਸੀਂ ਖੁਸ਼ ਰਹੋ ਔਰ ਜਵਾਨ ਰਹੋ ਇਸੇ ਤਰ੍ਹਾਂ ਜਿੱਦਾਂ ਮੈਨੂੰ ਦਿਖਿਆ ਹੋ ਤੁਸੀਂ ਬਹੁਤ ਬਹੁਤ ਸੋਹਣੇ ਆ ਸਾਰੇ ਸੋ ਮੈਂ ਆਪਣੀਆਂ ਭੈਣ ਜੀ ਦਿਲਪ੍ਰੀਤ ਬੀਬੀ ਜੀ ਮੇਰੀ ਭੈਣ ਹੈ ਮਤ ਛੋਟੀ ਭੈਣ ਸੋ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਪੋਤਿਆਂ ਦੀਆਂ ਬੋਤੀਆਂ ਦੀਆਂ ਔਰ ਲੋੜੀਆ ਅਡਵਾਂਸ ਜੇ ਮੈਥੋਂ ਤਾਂ ਅਡਵਾਂਸ ਨੂੰ ਰਹਿ ਗਿਆ ਕਰ ਦਿੱਤੀ ਆ ਜਾਣੀ ਜ਼ਰੂਰੀ ਸੀ ਸੋ ਬਹੁਤ ਬਹੁਤ ਸ਼ੁਕਰੀਆ ਜਦੋਂ ਮੇਲ ਹੋ ਜਵੇ ਉਦਰੀ ਲੋੜੀ ਹੈ ਆਪਣੀ ਤਾਂ ਠੀਕ ਹੈ ਨਾ ਜੀ ਸਾਰੇ ਮਹਿਮਾਨਾਂ ਨੂੰ ਔਰ ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਅਸ਼ੀਰਵਾਦ ਆ ਪਿਆਰ ਹੈ ਇਸੇ ਤਰ੍ਹਾਂ ਪਾਰਟੀਆਂ ਮਾਨਦੇ ਰਹੋ ਪਰਮਾਤਮਾ ਚੜ੍ਹਦੀ ਕਲਾ ਤਰਕੇ ਬਾਬਾ ਨਾਮ ਤੁਹਾਨੂੰ ਗੁਰਨਾਮ ਤੁਹਾਡੇ ਤੇ ਮਿਹਰ ਰੱਖੇ ਔਰ ਤੁਹਾਡੀਆਂ ਕਮਾਈਆਂ 'ਚ ਬਰਕਤ ਕਰੇ ਪਾਵੇ ਸੱਚੇ ਪਾਤਸ਼ਾਹ ਇੱਦਾਂ ਤੁਹਾਨੂੰ ਖੁਸ਼ ਰੱਖੇ ਮੈਂ ਤਾਂ ਇੰਨੀ ਹੀ ਦੁਆ ਦੇ ਸਕਦੀ ਆ ਤੁਹਾਡੀ ਪ੍ਰਾਣੀ ਆਰਟਿਸਟ ਸਮਝ ਕੇ ਤੁਸੀਂ ਮੈਨੂੰ ਉੱਥੇ ਬਹੁਤ ਪਿਆਰ ਨਾਲ ਬੁਲਾਇਆ ਮੈਂ ਬਹੁਤ ਤੁਹਾਡਾ ਦਿਲੋਂ ਰੇਣੀ ਆ ਦਿਲੋਂ ਰੇਣੀ ਆ ਬਸ ਹੋਰ ਮੈਂ ਜ਼ਿਆਦਾ ਕੀ ਕਰਦੀ ਮੈਨੂੰ ਜੇ ਤੁਸੀਂ ਦੱਸਦੇ ਸਟੇਜ ਲਈ ਐਨੀ ਸੋਹਣੀ ਸਾਡੇ ਵਾਰ ਤਾਂ ਸਟੇਜਾਂ ਵੀ ਉਦਾਂ ਹੀ ਗੱਡਿਆਂ ਤੇ ਗਾ ਗਾ ਕੇ ਸੋ ਗੱਡਿਆਂ ਤੇ ਗਾ ਗਾ ਕੇ ਸਾਰੀ ਜ਼ਿੰਦਗੀ ਆ ਬਹੁਤ ਬਹੁਤ ਚੰਗਾ ਸੀ ਉਦੋਂ ਵੀ ਵਧੀਆ ਹੁਣ ਵੀ ਵਧੀਆ ਹੈ ਮਹਾਰਾਜ ਦੀ ਕਿਰਪਾ ਆਪਾਂ ਇੱਕ ਦੂਜੇ ਨੂੰ ਮਿਲੇ ਆ ਸੋ ਵਾਹਿਗੁਰੂ ਦਾ ਸਾਰੇ ਜਣੇ ਅਰਦਾਸ ਕਰੋ ਵੀ ਐਸੀ ਤਰ੍ਹਾਂ ਚੜ੍ਹਦੀ ਕਲਾ ਰੱਖ ਰਵੇ ਸੱਚੇ ਪਾਤਸ਼ਾਹ ਸਾਖ ਪੰਜਾਬ ਤੇ ਸਾਡੇ ਨੌਜਵਾਨਾਂ ਤੇ ਔਰ ਨੌਜਵਾਨ ਵੀ ਸਾਡੇ ਗਾਣੇ ਸੁਣਨ ਤੇ ਉਹ ਗਾ ਉਹਨਾਂ ਦੇ ਬੱਚੇ ਵੀ ਸੁਣਨ ਤੇ ਦੱਸਦੇ ਰਹੇ ਹੁਣ ਤਾਂ ਬੱਚਿਆਂ ਨੂੰ ਥੋੜਾ ਜਿਹਾ ਸਮਝ ਨਹੀਂ ਹੈਗੀ ਸਾਡੇ ਪੁਰਾਣੇ ਗਾਣਿਆਂ ਦੀ ਪਰ ਫੇਰ ਵੀ ਮੈਂ ਉਹਨਾਂ ਅੱਗੇ ਬੱਚਾਂਗੇ ਵੀ ਬੇਨਤੀ ਕਰਦੀ ਆ ਵੀ ਤੁਸੀਂ ਸਾਡੇ ਗਾਣੇ ਸੁਣਿਓ ਹੈ ਮੇਰੇ ਖਾਸ ਕਰ ਸੋ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਮਹਿਮਾਨਾਂ ਨੂੰ ਜੀ ਆਇਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ੁਕਰੀਆ ਜੀ ਛਤਰੀਆ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਹੁਤ ਸੋਣੀ ਤੁਹਾਡੀ ਜ ਆਪ ਹੈ ओह अच्छा थैंक यू थैंक यू प्यार करते कर दो बहुत शुक्रिया थैंक यू ओके जी क्यों देो